Punjab BJP ਪ੍ਰਧਾਨ Ashwani Sharma ਦੀ ਗੱਡੀ ਦੇ ਨਾਲ ਭੰਨਤੋੜ ਕੀਤੀ ਗਈ। ਅਣਪਛਾਤੇ ਵਿਅਕਤੀਆਂ ਵੱਲੋਂ ਇਹ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ Ashwani Sharma ਦੀ ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ, ਹਾਲਾਂਕਿ ਉਹ ਵਾਲ-ਵਾਲ ਬਚ ਚੁੱਕੇ ਨੇ। ਇਹ ਜਿਹੜਾ ਹਮਲਾ ਹੋਇਆ, ਇਹ ਹੁਸ਼ਿਆਰਪੁਰ ਦੇ ਚੁਲਾਂਗ ਟੋਲ ਪਲਾਜ਼ਾ ਦੇ ਉੱਪਰ ਕੀਤਾ ਗਿਆ। ਟਾਂਡਾ ਉੜਮੜ ਦੇ ਬਿਲਕੁਲ ਨਜ਼ਦੀਕ ਹੈ ਜਿਹੜਾ ਚੁਲਾਂਗ ਦਾ ਟੋਲ ਪਲਾਜ਼ਾ। ਤਾਂ ਕਿਸਾਨ ਜਥੇਬੰਦੀਆਂ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਇਹ ਜਿਹੜਾ ਚੁਲਾਂਗ ਦਾ ਟੋਲ ਪਲਾਜ਼ਾ ਉੱਥੇ ਧਰਨਾ ਦਿੱਤਾ ਜਾ ਰਿਹਾ, ਉਸ ਨੂੰ ਬੰਦ ਕੀਤਾ ਹੋਇਆ। ਤਾਂ ਇਸ ਦੌਰਾਨ ਜਦੋਂ ਜਲੰਧਰ ਤੋਂ Ashwani Sharma ਪਠਾਨਕੋਟ ਨੂੰ ਜਾ ਰਹੇ ਸਨ ਤਾਂ ਚੁਲਾਂਗ ਟੋਲ ਪਲਾਜ਼ਾ ਜਿਵੇਂ ਹੀ ਕ੍ਰੋਸ ਕਰਨ ਲੱਗੇ ਤਾਂ ਉਹਨਾਂ ਦੀ ਗੱਡੀ ਤੇ ਅਣਪਛਾਤਿਆਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲਾ ਕਰਨ ਤੋਂ ਬਾਅਦ Ashwani Sharma ਦਸੂਹੇ ਥਾਣੇ ਵਿੱਚ ਪਹੁੰਚੇ ਨੇ, ਉੱਥੇ ਉਹਨਾਂ ਨੇ ਸ਼ਿਕਾਇਤ ਵੀ ਦਰਜ ਕਰਵਾਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਜਦੋਂ ਪਠਾਨਕੋਟ ਤੋਂ ਜਲੰਧਰ ਨੂੰ ਜਾਂਦੇ ਸਮੇਂ ਦੋ ਟੋਲ ਪਲਾਜ਼ਾ ਆਉਂਦੇ ਆ ਤੇ ਉਹ ਜਿਹੜੇ ਦੋਵੇਂ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕੀਤੇ ਹੋਏ ਨੇ, ਉੱਥੇ ਕੋਈ ਵੀ ਟੋਲ ਪਰਚੀ ਨਹੀਂ ਕੱਟੀ ਜਾ ਰਹੀ। ਤਾਂ ਅੱਜ Ashwani Sharma ਜਲੰਧਰ ਵਿਖੇ ਇੱਕ ਮੀਟਿੰਗ ਦੇ ਵਿੱਚ ਪਹੁੰਚੇ ਸਨ ਤਾਂ ਉੱਥੋਂ ਵਾਪਸ ਘਰ ਨੂੰ ਆ ਰਹੇ ਸੀ ਪਠਾਨਕੋਟ ਵੱਲ ਨੂੰ, ਤਾਂ ਇਹ ਜਦੋਂ ਹਾਦਸਾ ਹੋਇਆ, ਚੁਲਾਂਗ ਟੋਲ ਪਲਾਜ਼ਾ ਦੇ ਉੱਪਰ ਉਹਨਾਂ ਦੀ ਗੱਡੀ ਤੇ ਹਮਲਾ ਕੀਤਾ ਗਿਆ ਅਣਪਛਾਤਿਆਂ ਵੱਲੋਂ, ਉਹਨਾਂ ਦੇ ਸ਼ੀਸ਼ੇ ਤੋੜ ਦਿੱਤੇ ਗਏ ਗੱਡੀ ਦੇ। ਹਾਲਾਂਕਿ Ashwani Sharma ਬਾਲ-ਬਾਲ ਬਚ ਚੁੱਕੇ ਨੇ ਤਾਂ ਹੁਣ ਉਹਨਾਂ ਨੇ ਦਸੂਹਾ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਵਾਈ ਹੈ।